ਉਰੇ ਬੰਦ।
ਹਾਂਜੀ ਦੋਸਤੋ, ਦੋ ਝੋਟੀਆਂ ਆਪਾਂ ਲੈ ਕੇ ਆਏ ਜੀ ਤਾਜ਼ੀਆਂ ਸੂਈਆਂ ਤੇ ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਖੜੇ ਆ ਜੀ ਸ਼ਹਿਰ ਧਨੌਲਾ ਤੇ ਜ਼ਿਲ੍ਹਾ ਹੈਗਾ ਜੀ ਸੰਗਰੂਰ। ਪਹਿਲੇ ਨੰਬਰ ਤੇ ਜੇ ਆਪਾਂ ਗੱਲ ਕਰ ਕਰੀਏ ਤਾਂ ਮਿੱਤਰੋ ਫੁੱਲ ਵੱਡੇ ਕੱਦ ਕਾਠ ਵਾਲੀ, ਫੁੱਲ ਵੇਲ ਵਾਲੀ ਤਾਜ਼ੀ ਸੂਈ ਮਿੱਤਰੋ ਝੋਟੀ ਹੈ। ਕਿੰਨਾ ਦੁੱਧ ਜਿਹੜਾ ਤਿਆਰ ਹੈ, ਕਿਹੜੇ ਕਿਹੜੇ ਇਹਨਾਂ ਦੇ ਸਿਮਣ ਲੱਗੇ ਨੇ ਜਾਂ ਕਿਹੜੇ ਸਿਮਣ ਦੀ ਹੈ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਪਹਿਲਾਂ ਜਾਣਕਾਰੀ ਬਾਈ ਤੋਂ ਲੈਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਵਧੀਆ ਬਾਈ ਜੀ।
ਤੇ ਆਪਣਾ ਸ਼ਹਿਰ ਧਨੌਲਾ, ਇਹ ਘਰ ਕਿੱਥੇ ਜੀ ਆਪਣਾ ਜੀ?
ਹਾਂਜੀ ਵੀਰੇ, ਧਨੌਲਾ ਆਪਣਾ ਜੈਦਾਂ ਪੱਤੀ ਚ ਬਾਈ, ਨੇੜੇ ਪੁਰਾਣੀ ਧਰਮਸ਼ਾਲਾ।
ਨੇੜੇ ਪੁਰਾਣੀ ਧਰਮਸ਼ਾਲਾ, ਠੀਕ ਹੈ।
ਹਾਂਜੀ
ਤੇ ਝੋਟੀ ਦਾ ਕੱਦ ਕਾਠ ਬਹੁਤ ਵੱਡਾ ਹਨਾ?
ਹਾਂਜੀ ਬਾਈ, ਇਹ ਸਰਕਾਰੀ ਇਹ ਪਹਿਲੇ ਸੂਏ ਆ ਬਾਈ।
ਸੂਆ ਫਿਰ ਇਹ ਸੂਆ ਠੀਕ ਹੈ,
ਊਂ ਇਹ ਵੀ ਵੱਡੀ ਹੋ ਗਏ ਚੌਥੇ ਪੰਜਵੇਂ ਸਾਲ ਚ ਜਾ ਕੇ ਨਵੇਂ ਦੁੱਧ ਹੋਈ ਆ।
ਵੱਡੀ ਹੋ ਕੇ ਬਣੀ ਆ, ਮਤਲਬ ਹੋਊ ਘੱਟੋ ਘੱਟ ਚਾਰ ਦੰਦ।
ਹਾਂਜੀ ਹਾਂ, ਹਾਂਜੀ ਦੰਦਾਂ ਤਾਂ ਚਾਰ ਦੰਦ ਹੈਗੇ ਆ ਜੀ।
ਚਲੋ ਚਲੋ ਚਾਰ ਦੰਦ, ਠੀਕ ਹੈ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਤਿਆਰ ਹੋਊਗਾ ਜੀ?
ਦੁੱਧ ਇਹਦੇ ਥੱਲੇ ਤੇਰਾਂ ਤੇਰਾਂ ਲੀਟਰ ਤਿਆਰ ਆ ਜੀ। ਜਮਾਂ ਇਹ ਜੀ ਆਪਣਾ ਨੋਮੀਨੇਟਡ ਟੀਕੇ ਦੀ ਸੀ, ਸਰਕਾਰੀ ਦੀ ਜੀ।
ਕਿਹੜੇ ਬੱਚੇ ਦੀ ਸੀ ਇਹ? ਆਪ ਪਹਿਲਾਂ ਆਪ, ਹੁਣ ਵੀ ਮੰਨ ਲਾ ਬੱਚਾ ਚੰਗਾ, ਮਗਰ ਬੱਚਾ ਕੱਟਾ ਕੱਟੀ।
ਹਾਂਜੀ, ਆਪ ਵੀ ਨੋਮੀਨੇਟਡ ਦੀ ਹੈ ਜੀ। ਹੁਣ ਵੀ ਹੁਣ ਬੱਚਾ ਵੀ ਨੋਮੀਨੇਟਡ ਹੀ ਹੈ ਜੀ। ਕੱਟੀ ਹੈ ਜੀ ਇਹਦੇ ਮਗਰ।
ਤੇ ਕਿੰਨੇ ਦਿਨ ਹੋ ਗਏ ਹੋਣਗੇ ਸੂਈ ਨੂੰ?
ਇਹਨੂੰ ਜੀ ਇੱਕ ਤਰੀਕ ਦੀ ਸੂਈ ਵੀ, ਇੱਕ ਦੋ ਤਰੀਕ ਦੀ ਜੀ।
ਮੰਨ ਲਾ ਵੀ ਦਸ ਗਿਆਰਾਂ ਦਿਨ ਹੋ ਗਏ।
ਹਾਂਜੀ ਹਾਂਜੀ।
ਦੁੱਧ ਹੈਗਾ ਤੇਰਾਂ ਲੀਟਰ ਤਿਆਰ ਹੈ, ਠੀਕ ਹੈ।
ਤੇਰਾਂ ਲੀਟਰ ਜਮਾਂ ਸਹੀ ਤਿਆਰ ਆ ਜੀ ਹੁਣ ਪਹਿਲੇ ਸੂਏ।
ਆ ਤੋਰੋ ਜੀ ਇੱਕ ਵਾਰੀ। ਫੁੱਲ ਕੱਦ ਕਾਠ, ਫੁੱਲ ਬੇਲ ਆ ਮਿੱਤਰੋ, ਚੰਗੀ ਸਮੀ ਵੀ ਹੈ ਤੇ ਸਾਹਣ ਜਿੱਡਾ ਕੱਦ ਆਪਾਂ ਕਹਿ ਸਕਦੇ ਹਾਂ। ਤੇ ਤੇਰਾਂ ਲੀਟਰ ਜਿਹੜਾ ਦੁੱਧ ਤਿਆਰ ਹੈ, ਸਣੇ ਬੱਚੇ, ਕੋਈ ਏਖੜ ਨਹੀਂ ਲਾਇਆ, ਨੈਚੁਰਲ ਲੇਵੇ ਤੇ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਆਪਣੀ ਆਪ ਭਾਵੇਂ ਤੁਸੀਂ ਦੋ ਤਿੰਨ ਟਾਈਮ ਤੁਸੀਂ ਚਵਾਈ ਕਰ ਸਕਦੇ ਹੋ। ਤੇ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਚੰਗੇ ਬਾਈ ਕਹਿੰਦਾ ਵੀ ਨੋਮੀਨੇਟਡ ਸਿਮਣ ਦੀ ਹੈ, ਚੰਗੇ ਸਿਮਣ ਦੀ ਹੈ, ਸਰਕਾਰੀ ਦੀ। ਤੇ ਮਗਰ ਮਿੱਤਰੋ ਕੱਟੀ ਵੀ ਚੰਗੇ ਸਿਮਣ ਦੀ ਹੈ। ਬਸ ਬੰਦ ਜੀ, ਉਹ ਅੰਦਰ ਹੀ ਲੈ ਚਲੋ, ਬਸ ਅੰਦਰ ਹੀ ਲੈ ਚਲੋ। ਰੇਟ ਕੀ ਕਰਤਾ ਜੀ ਤੁਰਦੀ ਤੁਰਦੀ ਦਾ ਜੀ?
ਰੇ ਰੇਟ ਵੀਰੇ ਦੋ ਦਸ ਆ ਇਹਦਾ।
ਤਾਂ ਤੋਰੋ ਜੀ ਬਸ। ਰੇਟ ਬਾਈ ਨੇ ਦੋ ਲੱਖ ਦਸ ਹਜ਼ਾਰ ਕੀਤਾ ਤੇ ਗਾਂਹਲੇ ਸਾਲਾਂ ਦੇ ਵਿੱਚ ਮਿੱਤਰੋ ਇਹਨੂੰ ਜਦੋਂ ਤਿਆਰ ਹੋਣਾ, ਦੂਜੇ ਤੀਜੇ ਸੂਏ ਸੂਣਾ ਤਾਂ ਕਿਆ ਬਾਤਾਂ ਹੋਣਗੀਆਂ, ਕਿਉਂਕਿ ਵਜਨ ਵੀ ਕਹਿ ਕਹਿ ਸਕਦੇ ਹਾਂ ਫੁੱਲ ਹੈ, ਕੱਦ ਕਾਠ ਵੀ ਫੁੱਲ ਹੈ, ਵੱਡੀ ਹੋ ਕੇ ਮਿੱਤਰੋ ਇਹ ਬਣੀ ਹੈ। ਦੁੱਧ ਦਸ ਇੱਕ ਤਰੀਕ ਦੀ ਬਾਈ ਕਹਿੰਦਾ ਵੀ ਸੂਈ ਵੀ ਹੈ ਤੇ ਦਸ ਲੀਟਰ ਮਿੱਤਰੋ ਜਿਹੜਾ ਦੁੱਧ ਤਿਆਰ ਹੈ, ਹਾਂ ਤੇਰਾਂ ਲੀਟਰ, ਤੇ ਘੱਟੋ ਘੱਟ ਲੀਟਰ ਦੋ ਲੀਟਰ ਮਿੱਤਰੋ ਹੋਰ ਵੀ ਵੱਧ ਸਕਦਾ, ਕਿਉਂਕਿ ਜਦੋਂ ਘਰ ਚੱਲਣਾ। ਤੇ ਦੂਜੀ ਥੱਲੇ ਵੀ ਮਿੱਤਰੋ ਚੰਗਾ ਦੁੱਧ ਤਿਆਰ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਸੂਆ ਤੀਜਾ ਹੈਗਾ ਜੀ, ਤੀਜਾ ਸੂਆ ਸੂਈ ਆ।
ਹਾਂਜੀ, ਤੀਜਾ ਸੂਆ ਜੀ।
ਕਿੰਨੇ ਕੁ ਦਿਨ ਹੋ ਗਏ?
ਹਾਂਜੀ ਹਾਂਜੀ। ਇਹ ਇਹ ਜੀ ਇਹ ਤੋਂ ਦੋ ਦਿਨ ਬਾਅਦ ਸੂਈ ਹੈ ਜੀ।
ਕਿੰਨਾ ਕੁ ਦੁੱਧ ਤਿਆਰ ਹੈ?
ਇਹ ਇਹਦੇ ਥੱਲੇ ਹੀ ਪੰਦਰਾਂ ਲੀਟਰ ਤਿਆਰ ਆ ਜੀ ਹੁਣ।
ਪੰਦਰਾਂ ਲੀਟਰ ਤਿਆਰ ਹੈ।
ਠੀਕ ਹੈ।
ਹਾਂਜੀ ਹਾਂਜੀ।
ਤਾਂ ਹਵਾਨਾ ਤੁਸੀਂ ਦੇਖ ਸਕਦੇ ਹੋ ਮਿੱਤਰੋ, ਬਹੁਤ ਸੋਹਣਾ ਕੱਲਾ ਕੱਲਾ ਥਣ। ਇਹ ਕਿਹੜੇ ਸਿਮਣ ਦੀ ਹੈ ਜੀ?
ਇਹ ਇਹ ਤਾਂ ਜੀ ਊਂ ਘਰੇ ਹੀ ਸੀਗੀ, ਘਰੇ ਦੀ ਰੱਖੀ ਵੀ ਹੈ ਝੋਟੀ ਊਂ ਵੀ ਘਰੋਂ ਬਸ ਆਪਦੀ ਝੋਟੀ ਲੈਂਦੀ ਸੀ, ਉਹਦੀ ਝੋਟੀ ਹੈ ਜੀ।
ਠੀਕ ਹੈ। ਤੁਸੀਂ ਕਹਿੰਦੇ ਸੀ ਵੀ ਇਹਦਾ ਮਤਲਬ ਪਿਛਲੇ ਸਾਲ ਦਾ ਬੱਚਾ ਗਿਆ ਸਰਕਾਰ
ਤੇ ਸਰਕਾਰੀ ਸਰਕਾਰੀ ਸੀਮਨ ਤੇ ਗਿਆ ਜੀ ਆਪਣਾ ਨਾਭੇ ਉੱਥੇ ਜੀ, ਨਾਭੇ ਗਿਆ ਜੀ।
ਨਾਭੇ ਗਿਆ। ਪਿਛਲੇ ਸੂਏ ਫਿਰ ਕਿੰਨਾ ਦੁੱਧ ਸੀ?
ਉਦੋਂ ਇਹਦੇ ਥੱਲੇ ਸੋਲਾਂ ਸਤਾਰਾਂ ਲੀਟਰ ਦੁੱਧ ਸੀ ਚਵਾਈ 'ਚ ਜੀ, ਸਰਕਾਰੀ 'ਚ।
ਸਰਕਾਰੀ ਚ ਸੋਲਾਂ ਸਤਾਰਾਂ, ਤੇ ਐਤਕੀ ਕਿੰਨੇ ਕੱਢਣ ਦੀ ਉਮੀਦ ਹੈ?
ਹਾਂਜੀ ਹਾਂਜੀ। ਐਤਕੀ ਜੀ ਅਠਾਰਾਂ ਉੱਨੀ ਦੇ ਤਕਰੀਬਨ ਹੈਗਾ ਵੀ ਕੱਢੂਗੀ ਜੀ ਪੱਕਾ ਜੀ।
ਮੰਨ ਲਾ ਵੀ ਦਿਨ ਹੋ ਗਏ ਦਸ,
ਹਾਂਜੀ ਹਾਂਜੀ। ਤਾਂ ਆ ਇਹਦੇ ਘੱਟ ਹੋਇਆ ਜੀ, ਦੋ ਦਿਨ ਘੱਟ ਆ ਇਹਦੇ, ਅੱਠ ਅੱਠ ਕੁ ਦਿਨ ਆ ਜੀ।
ਅੱਠ ਕੁ ਦਿਨ, ਅੱਠ ਦਿਨਾਂ 'ਚ ਪੰਦਰਾਂ ਸੋਲਾਂ ਲੀਟਰ ਦੁੱਧ ਤਿਆਰ ਹੈ।
ਹਾਂਜੀ ਹਾਂਜੀ ਹਾਂਜੀ, ਜਮਾਂ ਤਿਆਰ।
ਦੋ ਟਾਈਮ ਅਗਲਾ ਤਸੱਲੀ ਕਰੇ।
ਹਾਂਜੀ, ਕੋਈ ਚੱਕਰ ਨਹੀਂ, ਕਦੋਂ ਮਰਜ਼ੀ ਚੋ ਸਕਦਾ, ਦੋ ਦਿਨ ਤਿੰਨ ਦਿਨ, ਕੋਈ ਚੱਕਰ ਨਹੀਂ, ਟਾਈਮ ਤੋਂ ਟਾਈਮ ਕੋਈ ਗੱਲ ਨਹੀਂ।
ਓਕੇ, ਠੀਕ ਹੈ। ਟਾਈਮ ਟੂ ਟਾਈਮ ਬਾਈ ਕਹਿੰਦਾ ਦੋ ਟਾਈਮ ਤਿੰਨ ਟਾਈਮ ਤੁਸੀਂ ਚੋ ਸਕਦੇ ਹੋ। ਪੰਦਰਾਂ ਸੋਲਾਂ ਲੀਟਰ ਜਿਹੜਾ ਮਿੱਤਰੋ ਦੁੱਧ ਤਿਆਰ ਹੈ। ਪਿਛਲੇ ਸੂਏ ਦਾ ਸਰਕਾਰੀ ਸਿਮਣ ਦੀ ਖਾਤਰ ਬੱਚਾ ਗਿਆ। ਐਤਕੀ ਵੀ ਸਿਮਣ ਚੰਗੇ ਲੱਗੇ ਵੇ ਆ।
ਹਾਂਜੀ, ਨੋਮੀਨੇਟਡ ਹੀ ਆ ਜੀ, ਸਰਕਾਰੀ ਸੀਮਨ ਨੋਮੀਨੇਟਡ ਟੀਕਿਆਂ ਦਾ ਜੀ।
ਠੀਕ ਹੈ, ਓਕੇ। ਕੱਦ ਕਾਠ ਵਜਨ ਬਹੁਤ ਹੈ ਇਹਦਾ ਵੀ, ਹਨਾ?
ਹਾਂਜੀ ਹਾਂਜੀ।
ਇਹਦਾ ਰੇਟ ਜੀ?
ਇਹਦਾ ਰੇਟ ਵੀ ਉਨੀ ਸਵਾ, ਇਹਦਾ ਦੋ ਪੰਦਰਾਂ ਬਸ ਇੱਥੇ ਹੀ ਹੈ ਜੀ।
ਦੋ ਪੰਦਰਾਂ, ਉਹਦਾ ਦੋ ਦਸ, ਦੋ ਪੰਦਰਾਂ।
ਇਹਦਾ ਦੋ ਪੰਦਰਾਂ ਜੀ।
ਤੇ ਇਹਦੇ ਮਗਰ ਜੀ?
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਚੁਰਾਨਵੇਂ ਛੇ ਛਪੰਜਾ ਜੀ, ਛਿਆਨਵੇਂ ਨੌ ਸਤਾਰਾਂ ਜੀ।
ਚੁਰਾਨਵੇਂ ਛੇ ਛਪੰਜਾ ਛਿਆਨਵੇਂ ਨੌ ਸਤਾਰਾਂ, ਸ਼ਹਿਰ ਧਨੌਲਾ ਤੇ ਜ਼ਿਲ੍ਹਾ ਸੰਗਰੂਰ, ਜ਼ਿਲ੍ਹਾ ਬਰਨਾਲਾ।
ਛਿਆਨਵੇਂ ਨੌ ਸਤਾਰਾਂ ਜੀ। ਹਾਂਜੀ। ਜ਼ਿਲ੍ਹਾ ਬਰਨਾਲਾ ਜੀ। ਹਾਂਜੀ।
ਧੰਨਵਾਦ।